ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਆਏ ਹੋਏ ਹਾਂ ਪਿੰਡ, ਤੇ ਪਿੰਡ ਸਾਡੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਹੈ ਤੇ ਵਿਆਹ ਅਟੈਂਡ ਕਰਨ ਆਏ ਹੋਏ ਹਾਂ। ਤੇ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਸਬੱਬ ਬਣਿਆ, ਸਾਡੇ ਚਾਚੇ ਤਾਇਆਂ ਦੇ, ਮਾਮਿਆਂ ਦੇ, ਭੂਆ ਦੇ ਸਾਰੇ ਮੁੰਡੇ, ਮਾਮਿਆਂ ਦੇ ਨਹੀਂ ਕਹਿ ਸਕਦੇ ਚਲੋ, ਚਾਚਿਆਂ ਦੇ ਤੇ ਤਾਇਆਂ ਦੇ ਤੇ ਭੂਆ ਦੇ ਮੁੰਡੇ ਇਕੱਠੇ ਹੋਏ ਆ ਕਾਫੀ ਚਿਰਾਂ ਬਾਅਦ, ਤੇ ਅਸੀਂ ਪੂਰਾ ਇੰਜੋਏ ਕਰ ਰਹੇ ਹਾਂ। ਤੇ ਮੇਰੇ ਖਿਆਲ 'ਚ ਆਪਾਂ ਗਲਤ ਚਲੇ ਗਏ ਹਾਂ।
ये तो लेटेस्ट न्यूज़ है।
ਤੇ ਅਸੀਂ ਜਾ ਰਹੇ ਹਾਂ ਸਾਡੇ pind de khet, ਤੇ ਉੱਥੇ ਜਾ ਖੇਤ ਦੇ ਵਿੱਚ ਜਾ ਕੇ ਵੀਡੀਓ ਬਣਾਵਾਂਗੇ, ਨਾਲੇ ਪੂਰਾ ਇੰਜੋਏ ਕਰਾਂਗੇ, ਚਿੱਲ ਕਰਾਂਗੇ।
अच्छा,
ਅਸੀਂ ਸਾਰੇ pind de khet ਖੂਤ ਘੁੰਮਾਂਗੇ ਤੇ ਇੰਜੋਏ ਕਰਾਂਗੇ। ਨਾਲ ਸਾਡੇ ਬੱਚੇ ਵੀ ਪੂਰੇ ਐਕਸਾਈਟਡ ਆ ਸਾਰੇ, ਤੇ ਕਹਿੰਦੇ ਅਸੀਂ ਵੀ ਖੇਤ ਦੇਖ ਕੇ ਆਉਣੇ ਆ ਸਾਡੇ। ਤੇ ਅਸੀਂ ਅੱਜ ਫਿਰ ਹੁਣ ਚੱਲੇ ਆ ਖੇਤ ਤੇ ਤੁਹਾਨੂੰ ਵੀ ਸੈਰ ਕਰਾਉਂਦੇ ਆ ਖੇਤਾਂ ਦੀ। ਅਸੀਂ ਇੱਧਰਲੇ ਖੇਤ ਅਸੀਂ ਪਹਿਲੀ ਵਾਰੀ ਚੱਲੇ ਆ ਤੇ ਅਸੀਂ ਰਸਤਾ ਭੁੱਲ ਗਏ।
ਸਾਨੂੰ ਰਸਤਾ ਪਤਾ ਨਹੀਂ ਸੀ ਖੇਤਾਂ ਦਾ, ਤਾਂ ਸਾਡੇ ਨਾਲ ਦੇ ਅੱਗੇ ਚਲੇ ਗਏ, ਅਸੀਂ ਪਿੱਛੇ ਰਹਿ ਗਏ ਹਾਂ। ਹੁਣ ਉਹਨਾਂ ਨੇ ਫੋਨ ਕੀਤਾ ਸਾਨੂੰ ਵੀ ਇੱਧਰ ਨਹੀਂ ਜਾਣਾ, ਉੱਧਰ ਜਾਣਾ, ਤੇ ਹੁਣ ਅਸੀਂ ਗੱਡੀ ਮੋੜ ਕੇ ਵਾਪਸ ਚੱਲੇ ਹਾਂ ਉੱਧਰਲੇ ਪਾਸੇ ਨੂੰ, ਉਹਦਾ ਪਿੱਛਾ ਕਰਦੇ ਹਾਂ।
ਇਹ ਵਾਲੇ ਖੇਤ ਅਸੀਂ ਪਹਿਲੀ ਵਾਰੀ ਚੱਲੇ ਆ।
बात तो सही है।
ਇਹ ਆ ਜੀ ਸਾਡੇ ਪਿੰਡ ਦੀਆਂ ਸੜਕਾਂ।
ਸਟੇਸ਼ਨ ਵਾਲੇ ਖੇਤ ਜਾ ਰਹੇ ਹਾਂ ਅਸੀਂ, ਸਟੇਸ਼ਨ ਵਾਲੇ ਖੇਤ।
ਹਾਂ, ਤੇ ਪਹਿਲਾਂ ਕਹਿੰਦੇ ਸੀ ਸਟੇਸ਼ਨ ਵਾਲੇ ਖੇਤ, ਹੁਣ ਸਟੇਸ਼ਨ ਹੋ ਗਿਆ। ਪਹਿਲਾਂ
ਸਾਡੇ ਜਿਹੜੇ ਨਾਲ ਦੇ ਉਹ ਗੱਡੀਆਂ ਅੱਗੇ ਚਲੀਆਂ ਗਈਆਂ ਤੇ ਅਸੀਂ ਪਿੱਛੇ ਰਹਿ ਗਏ। ਹੁਣ ਅਸੀਂ ਖਿੱਚਦੇ ਸਪੀਡ ਮਾੜੀ ਜਿਹੀ ਤੇ ਨਾਲ ਰਲ ਜਾਂਦੇ ਉਹਨਾਂ ਦੇ। ਲਓ ਜੀ, ਅਸੀਂ ਪਹੁੰਚ ਗਏ ਅਸੀਂ ਆਪਦੇ ਰਿਸ਼ਤੇਦਾਰਾਂ ਦੇ ਬਰਾਬਰ, ਤੇ ਉਹ ਸਾਡੀਆਂ ਗੱਡੀਆਂ ਅੱਗੇ ਜਾਂਦੀਆਂ ਪਈਆਂ, ਅਸੀਂ ਉਹਨਾਂ ਨੂੰ ਹਾਰਨ ਮਾਰ ਦਈਏ। ਲਓ ਜੀ, ਸਾਰੇ ਇੱਥੇ ਸਾਡਾ ਜਿਹੜਾ ਹੈ ਨਾ ਉਹ ਹੈ ਕੀ ਕਹਿੰਦੇ ਸਾਰੇ ਦਾਦਕਾ ਮਿਲ ਇਕੱਠਾ ਹੋ ਗਿਆ ਤੇ ਇੰਗਣ ਮਿੰਗਣ ਹੈ ਨਾ ਸਾਰੇ।
ਦਾਦਕਾ ਮੇਲ ਸਾਰਾ ਇਕੱਠਾ ਹੋ ਗਿਆ। ਸਾਰੇ ਭੂਆ, ਮਾਮੇ, ਚਾਚੇ, ਤਾਏ ਸਭ ਇਕੱਠੇ ਹੋ ਗਏ ਆ।
ਇਹ ਵੀ ਕਦੇ ਕਦੇ ਸਬੱਬ ਬਣਦਾ ਨਾ, ਵਿਆਹ ਸ਼ਾਦੀ ਤੇ ਇਕੱਠੇ ਹੋਇਆ ਜਾਂਦਾ। ਜੇ ਉਹ ਕਹਿ ਦਈਏ ਆਪਾਂ ਨਾ ਮਹੀਨੇ ਬਾਅਦ, 2 ਮਹੀਨੇ ਬਾਅਦ ਇਕੱਠੇ ਹੋ ਜਾਈਏ, ਪਰ ਇਕੱਠੇ ਨਹੀਂ ਹੋ ਸਕਦੇ।
अच्छा, हमको सिखा रिया है।
ਇਹ ਆਪਣੀ ਭੂਆ ਵਾਲਾ, ਕਿਵੇਂ ਭੂਆ ਵਾਲਿਆ?
ਸਤਿ ਸ਼੍ਰੀ ਅਕਾਲ ਜੀ।
ਆ ਇੱਧਰ ਸੜਕ ਤੇ ਆ, ਮੈਂ ਸਾਈਡ ਤੇ ਹੋਇਆ। ਹਾਂ ਵਧੀਆ ਵੀਰੇ ਵਧੀਆ। ਤੇ ਇੱਧਰ ਹੁਣ ਸੈਟਿੰਗ ਹੋ ਰਹੀ ਆ ਆਪਦੀ।
ਇੱਧਰ ਭਰਜਾਈਆਂ ਜੀ ਇਹਨਾਂ ਦੀਆਂ।
ਇੱਕ ਆ ਵੀ ਆਪਣਾ ਭੂਆ ਦਾ ਮੁੰਡਾ। ਤੇ ਲਓ ਜੀ ਪਿੱਛੇ ਹਨਾ ਸਾਡੀਆਂ ਭਰਜਾਈਆਂ, ਬੱਚੇ।
ਇਹ ਭਰਜਾਈ
ਹੈਂ।
ਹਰਮਨ ਅੱਜ ਪੂਰੀ ਟੌਰ ਕੱਢ ਕੇ ਆਇਆ ਵਿਆਹ ਦੇ ਵਿੱਚ।
ਤੇ ਸਾਰੀ ਰੌਣਕ ਇੱਧਰਲੇ ਪਾਸੇ ਇਕੱਠੀ ਹੋ ਗਈ, ਵਿਆਹ ਵਾਲੇ ਪਾਸੇ ਤਾਂ ਗਏ ਨਹੀਂ, ਇੱਧਰ ਹੀ ਆ ਗਏ ਸਾਰੇ। ਆ ਜਾਓ ਵੀ ਆ ਜਾਓ, ਲੇਟ ਹੋਈ ਜਾਂਦੇ। ਚਲੋ ਤੁਹਾਨੂੰ ਵਿਖਾਈ ਆਪਣੀ ਜਾਇਦਾਦ ਇੱਥੇ ਵੀ ਹੈਗੀ ਇੱਕ। ਤੇ ਹੁਣ ਪਹਿਲਾਂ ਫੈਸਲਾ ਹੋਇਆ, ਕਹਿੰਦੇ ਅਸੀਂ ਪਹਿਲਾਂ ਸਟੇਸ਼ਨ ਦੇਖ ਕੇ ਆਉਣਾ। ਤੇ ਸਾਡੇ ਪਿੰਡ ਇੱਥੇ ਆਉਂਦੀ ਹੁੰਦੀ ਸੀ ਟ੍ਰੇਨ, ਪਰ ਹੁਣ ਤਾਂ ਇਹ ਸਟੇਸ਼ਨ ਬੰਦ ਹੋ ਚੁੱਕਿਆ, ਇੱਥੇ ਟ੍ਰੇਨ ਖੜ੍ਹਦੀ ਨਹੀਂ ਗੀ।
ਹਰਮਨ ਕਿੱਥੇ ਆ? ਕਾਕੇ ਆਜੋ।
ਤੇ ਪਰ ਉਹ ਫਿਰ ਵੀ ਆਪਾਂ ਚੱਲਦੇ ਹਾਂ, ਦੇਖ ਕੇ ਆਉਣੇ ਸਟੇਸ਼ਨ।
ਹਰਮਨ ਬੜੀ
ਤੇ ਆ ਇੱਧਰੋਂ ਪਿੱਛੇ ਲਾਈਨ ਬਣਾ ਕੇ ਆ ਰਹੇ ਸਾਰੇ ਆਪਣੇ ਰਿਸ਼ਤੇਦਾਰ।
ਪੱਕੀ ਕਣਕ ਨੂੰ ਅੱਗ ਲੱਗ ਗਈ।
ਉਹ ਕਿੱਧਰ ਟਪੂਸੀਆਂ ਮਾਰੀ ਜਾਂਦਾ, ਚੱਲ।
तौबा तौबा तौबा, थारा मूड खराब कर।
ਪਿੱਛੋਂ ਪੂਰੀਆਂ ਗੱਲਾਂ ਬਾਤਾਂ ਕਰਦੇ ਹੋਏ ਆਈ ਜਾਂਦੇ ਨੇ ਸਾਰੇ, ਪੂਰੀ ਰੇਲ ਗੱਡੀ ਬਣਾ ਛੱਡੀ ਹੈ। ਤੇ ਵੀਡੀਓ ਦੇ ਨਾਲ ਨਾਲ ਨਾ ਫੋਟੋ ਸ਼ੂਟ ਵੀ ਹੋ ਰਿਹਾ। ਤੇ ਇੱਕ ਆਪਣਾ ਬ੍ਰਦਰ ਉਹ ਸਾਹਮਣੇ ਖੜਾ, ਕਹਿੰਦਾ ਸਾਰੇ ਲਾਈਨ ਬਣਾ ਕੇ ਖੜੋ ਤੇ ਫੇਰ ਆਪਾਂ ਫੋਟੋ ਖਿੱਚਾਂਗੇ।
ਅੱਛਾ, ਓਕੇ।
ਆਪਾਂ ਤੁਹਾਨੂੰ ਰੇਲ ਗੱਡੀ ਦਿਖਾ ਦਿੰਦੇ ਹਾਂ, ਸਾਡੀ ਰੇਲ ਗੱਡੀ ਕਿੰਨੀ ਲੰਮੀ ਹੈ। ਚਲੋ ਜੀ, ਬੜਾ ਜਲਦੀ ਚੱਲੋ ਹਿੰਮਤ ਨਾਲ, ਚਲੋ ਵੀ ਚਲੋ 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 ਬੱਚਾ ਪਾਰਟੀ।
ਹੈਲੋ।
ਸਾਡਾ ਅਰਪਣ ਪਿੱਛੇ ਰਹਿ ਗਿਆ, ਖਿੱਚ ਮਾੜੀ ਸਪੀਡ ਮੁੰਡਿਆ, ਖਿੱਚ ਖਿੱਚ ਖਿੱਚ, ਭੱਜ ਜਲਦੀ ਮਾੜਾ ਜਿਹਾ, ਹੈਂ ਤੂੰ ਪਿੱਛੇ ਰਹਿ ਗਿਆ। ਸਾਡੇ ਪਿੰਡ ਵਾਲਾ ਸਟੇਸ਼ਨ ਵੇਖਦੇ ਹਾਂ ਆਪਾਂ। ਵੈਸੇ ਮੈਂ ਕਦੀ ਇਸ ਸਟੇਸ਼ਨ ਤੇ ਆਇਆ ਨੀਗਾ, ਦੇਖਣ ਦਾ ਕੋਈ ਮੁੱਲ ਨਹੀਂ। ਸਾਰੇ ਪਾਸੇ ਦੇਖੋ ਕਿੰਨੇ ਖੇਤ ਹੀ ਖੇਤ ਹਨ, ਸਾਰੇ ਪਾਸੇ ਕਣਕ ਬੀਜੀ ਹੋਈ ਹੈ, ਵਿਊ ਬਹੁਤ ਸੋਹਣਾ ਆ ਰਿਹਾ। ਤੇ ਸਾਡੀ ਰੇਲ ਗੱਡੀ ਅੱਗੇ ਪਹੁੰਚ ਗਈ ਹੈ। ਤੇ ਲਓ ਜੀ ਆਪਾਂ ਪਹੁੰਚ ਗਏ ਸਟੇਸ਼ਨ ਤੇ। ਅੱਛਾ, ਇਹਦੇ ਮਗਰਲੇ ਪਾਸੇ kabarwala ਪਿੰਡ ਹੈ ਜੀ, ਤੇ ਇਹ ਹੈਗਾ ਸਟੇਸ਼ਨ ਪਿੰਡ kabarwala. ਤੇ ਹੁਣ ਬੰਦ ਹੈ, ਇੱਥੇ ਟ੍ਰੇਨ ਖੜ੍ਹਦੀ ਨਹੀਂ ਗੀ। ਤੇ ਲਓ ਜੀ, ਕਾਫੀ ਇਹ ਬਿਲਡਿੰਗ ਪੁਰਾਣੀ ਹੈ ਸਟੇਸ਼ਨ ਦੀ ਤੇ ਬਿਲਕੁਲ ਬੰਦ ਪਈ ਹੈ ਬਿਲਡਿੰਗ। ਤੇ ਬੰਦ ਹੋਣ ਦਾ ਵੀ ਖਾਸ ਕਾਰਨ ਹੈ, ਉਹ ਵੀ ਤੁਹਾਨੂੰ ਦੱਸਾਂਗੇ ਸੀ ਵੀ ਇਹ ਕਿਉਂ ਸਟੇਸ਼ਨ ਬੰਦ ਹੋ ਗਿਆ ਸੀ। ਤੇ ਇਹ ਹੈ ਜੀ ਸਟੇਸ਼ਨ ਪਿੰਡ kabarwala। ਇਹ ਦੁਖਦਾਈ ਘਟਨਾ ਇਸ ਸਟੇਸ਼ਨ ਨਾਲ ਜੁੜੀ ਹੋਈ ਹੈ। ਜਦੋਂ ਅੱਤਵਾਦ ਦਾ ਦੌਰ ਸੀਗਾ, ਇੱਥੇ ਟ੍ਰੇਨ ਰੁਕਦੀ ਹੁੰਦੀ ਸੀਗੀ ਤੇ ਟ੍ਰੇਨ ਰੁਕੀ ਸੀ ਤੇ ਇੱਥੇ ਅੱਤਵਾਦੀਆਂ ਨੇ ਉਸ 'ਤੇ ਹਮਲਾ ਕਰ ਦਿੱਤਾ ਸੀਗਾ, ਤੇ ਜਿਸ ਕਾਰਨ ਕਾਫੀ ਯਾਤਰੂ ਇੱਥੇ ਮਾਰੇ ਗਏ ਸੀਗੇ। ਤੇ ਉਸ ਤੋਂ ਬਾਅਦ ਫਿਰ ਇੱਥੇ ਟ੍ਰੇਨ ਰੁਕਣੀ ਬੰਦ ਹੋ ਗਈ ਸੀ। ਤੇ ਉਸ ਤੋਂ ਬਾਅਦ ਜੋ ਸਟੇਸ਼ਨ ਹੈ ਵੀਰਾਨ ਪਿਆ, ਉਜਾੜ ਪਿਆ। ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਬਿਲਡਿੰਗ, ਤੇ ਕਾਫੀ ਪੁਰਾਣੀ ਬਿਲਡਿੰਗ ਹੈ ਇਹ, ਤੇ ਕਾਫੀ ਉਜਾੜ ਪਈ ਹੈ। ਤੇ ਚਲੋ ਅਸੀਂ ਅੱਜ ਸਾਡੇ ਖੇਤ ਬਿਲਕੁਲ ਇਸ ਸਟੇਸ਼ਨ ਦੇ ਨਾਲ ਹੀ ਪੈਂਦੇ ਆ, ਤੇ ਅਸੀਂ ਖੇਤ ਦੇਖਣ ਆਏ ਸੀਗੇ ਤੇ ਸੋਚਿਆ ਚਲੋ ਆ ਸਟੇਸ਼ਨ ਵੀ ਦੇਖ ਲਈਏ, ਨਾਲ ਤੁਹਾਨੂੰ ਵੀ ਦਿਖਾ ਦਈਏ, ਨਾਲ ਸ਼ੇਅਰ ਕਰ ਦਈਏ।
ਇੱਧਰ ਪੂਰਾ ਫੋਟੋ ਸ਼ੂਟ ਹੋ ਰਿਹਾ ਹੈ। ਕੋਈ ਵੀ ਕਹਿੰਦੇ ਅਸੀਂ ਖੁੰਝਣਾ ਨੀ ਗਾ, ਆਏ ਹਾਂ ਅਸੀਂ ਪੂਰਾ ਲੁਤਫ ਉਠਾ ਕੇ ਹੀ ਜਾਣਾ ਹੈ।
ਲਓ ਜੀ,
ਫੋਟੋਆਂ ਫੂਟੋਆਂ ਪੂਰੀਆਂ ਖਿੱਚ ਕੇ ਜਾਣਾ ਹੈ।
ਤੇ ਆ ਜਾਓ ਆਪਾਂ ਸਟੇਸ਼ਨ ਦੇਖਦੇ ਹਾਂ ਅੱਗੇ ਜਾ ਕੇ।
ਕਿਸੇ ਸਮੇਂ ਇਸ ਸਟੇਸ਼ਨ 'ਤੇ ਪੂਰੀ ਰੌਣਕ ਰਹਿੰਦੀ ਹੋਊਗੀ, ਯਾਤਰੀ ਆਉਂਦੇ ਹੋਣਗੇ, ਜਾਂਦੇ ਹੋਣਗੇ। ਤੇ ਅੱਜ ਦੇਖ ਲਓ ਬਿਲਕੁਲ ਵੀਰਾਨ ਪਿਆ ਤੇ ਆਸੇ-ਪਾਸੇ ਰੋਹੀ ਬਿਆਬਾਨ ਹੈ, ਉਜਾੜ ਹੈ। ਇਹ ਸਟੇਸ਼ਨ ਦੀ ਛੱਤ ਹੈ ਜੀ ਤੇ ਡਾਟਾਂ ਪਾਈਆਂ ਹੋਈਆਂ ਤੇ ਬਾਕੀ ਜੋ ਸਮਾਨ ਸੀ ਫਿਟਿੰਗ ਵਗੈਰਾ ਸਾਰੀ ਪੱਟੀ ਹੋਈ ਹੈ।
A few moments later.
ਦੁਬਾਰੇ ਖਿੱਚੋ ਫੋਟੋ, ਸੈਲਫੀ ਲੈ। ਤੇ ਦੇਖੋ ਜੀ ਇੱਧਰ ਸੈਲਫੀਆਂ ਹੋ ਰਹੀਆਂ ਵੰਨ ਸੁਵੰਨੇ ਤਰੀਕਿਆਂ ਨਾਲ। ਚਲ ਬੱਸ ਕਰ ਯਾਰ, ਬਹੁਤ ਹੋ ਗਈਆਂ।
ਇਹ ਬੜੀਆ ਥਾ ਗੁਰੂ।
ਮੈਨੂੰ ਕਹਿੰਦਾ ਆਪਣਾ ਭਤੀਜਾ ਇਹ, ਤੇ ਕਹਿੰਦਾ ਆਪਾਂ ਸੈਲਫੀ ਲਈਏ। ਇੱਧਰ ਆਪਣੇ ਭੂਆ ਦਾ ਮੁੰਡਾ ਆ ਗਿਆ ਨਾ, ਵੈਰੀ ਗੁੱਡ।
ਸਾਰੇ ਇਕੱਠੇ ਹੋ ਰਹੇ ਆ।
ਪਤਾ ਨਹੀਂ ਕਦੇ ਕਦੇ ਮਿਲਦੇ ਆ ਇਹ, ਕਦੇ ਕਦੇ ਸਬੱਬ ਬਣਦਾ ਇਸ ਤਰ੍ਹਾਂ ਮਿਲਣ ਦਾ।
ਉਹ ਪਿੱਛੇ ਕੀ ਹੋ ਰਿਹਾ?
ਤੇ ਹੁਣ ਸਾਡਾ ਇੱਥੇ ਜੋ ਸਟੇਸ਼ਨ 'ਤੇ ਫੋਟੋ ਸ਼ੂਟ ਸੀਗਾ ਤੇ ਸਾਰਾ ਹੋ ਗਿਆ ਕੰਪਲੀਟ। ਤੇ ਹੁਣ ਇਸ ਤੋਂ ਬਾਅਦ ਅਸੀਂ ਚੱਲੇ ਹਾਂ ਆਪਣੇ ਖੇਤ। ਤੇ ਸਾਡੇ ਇੱਥੇ ਨਾ ਪੰਜਾਬੀ ਦੇ ਵਿੱਚ ਖੇਤਰ ਕਹਿ ਦਿੰਦੇ ਖੇਤ ਨੂੰ। ਕਹਿੰਦੇ ਕਿੱਥੇ ਚੱਲੇ ਆ? ਆਪਾਂ ਕਹਿੰਦੇ ਖੇਤ ਚੱਲੇ ਆ।
ਖੇਤਰ ਚੱਲੇ ਆ।
ਕਹਿੰਦੇ ਨਹੀਂ ਨਹੀਂ, ਇੱਥੇ ਕਹਿੰਦੇ ਖੇਤਰ ਚੱਲੇ ਆ। ਤੇ ਹੁਣ ਅਸੀਂ ਵੀ ਖੇਤਰ ਚੱਲੇ ਹਾਂ ਆਪਣੇ, ਤੇ ਦੇਖਦੇ ਹਾਂ ਉੱਥੇ ਕੀ ਕੁਝ ਬੀਜਿਆ ਹੋਇਆ। ਤੇ ਹੁਣ ਉੱਥੇ ਜਾ ਕੇ ਫੋਟੋ ਵਗੈਰਾ ਖਿੱਚਾਂਗੇ ਤੇ ਇੰਜੋਏ ਕਰਾਂਗੇ ਉੱਥੇ। ਤੇ ਪਿੱਛੇ ਸਾਡੇ ਆ family ਮੈਂਬਰ ਆਈ ਜਾਂਦੇ ਆ।
ਇਹ ਵੀ ਫੋਟੋ ਸ਼ੂਟ ਕਰ ਰਹੇ ਆ।
ਤੇ ਲੋਕੇਸ਼ਨ ਬਹੁਤ ਵਧੀਆ ਇਹ ਫੋਟੋਆਂ ਖਿੱਚਣ ਲਈ। ਤੇ ਬਾਕੀ ਸਾਡੇ ਜੋ ਮੈਂਬਰ ਆ ਉਹ family ਮੈਂਬਰ ਅੱਗੇ ਤੇ ਲਾਈਨ ਬਣਾ ਕੇ ਜਾ ਰਹੇ ਆ ਅੱਗੇ ਡੰਡੀਓ ਡੰਡੀ, ਤੇ ਨਾਲ ਨਾਲ ਫੋਟੋਆਂ ਖਿੱਚੀ ਜਾਂਦੇ ਆ। ਤੇ ਸੱਚੀ ਯਾਰ ਬਹੁਤ ਨਜ਼ਾਰਾ ਆ ਰਿਹਾ ਇੱਥੇ। ਤੇ ਜਦੋਂ ਆਪਾਂ ਭੈਣ ਭਰਾ ਸਾਰੇ ਇਕੱਠੇ ਹੁੰਦੇ ਆ ਨਾ, ਤੇ ਹਾਂ ਉਹਦੇ ਵਰਗੀ ਤਾਂ ਰੀਸ ਹੀ ਨਹੀਂ ਕੋਈ।
ਉਦੋਂ ਕੁਝ ਜ਼ਿਆਦਾ ਹੀ ਮਜ਼ਾ ਆਉਂਦਾ ਹੈ।
ਜੱਗ ਜਿਉਂਦਿਆਂ ਦੇ ਮੇਲੇ, ਸਹੀ ਗੱਲ ਹੈ, ਜੱਗ ਜਿਉਂਦਿਆਂ ਦੇ ਮੇਲੇ ਹੀ ਆ ਬਈ। ਤੇ ਜੋ ਹੈਗਾ ਨਾ ਖਾਓ ਪੀਓ ਮੌਜ ਮਸਤੀ ਕਰੋ ਯਾਰ, ਕੁਛ ਨੀ ਨਾਲ ਲੈ ਕੇ ਜਾਣਾ, ਤੇ ਸਭ ਕੁਝ ਇੱਥੇ ਰਹਿ ਰੂ ਜਾਣਾ। ਇੰਜੋਏ ਕਰਿਆ ਕਰੋ ਲਾਈਫ ਦੇ ਵਿੱਚ। ਦੇਖੋ ਇੱਧਰ ਖੇਤ ਹੀ ਖੇਤ, ਕਣਕ ਹੀ ਕਣਕ ਆ ਦੂਰ ਦੂਰ ਤੱਕ, ਹਰੀ ਹਰੀ। ਬਹੁਤ ਨਜ਼ਾਰਾ ਆ ਰਿਹਾ ਜਿੱਥੇ ਯਾਰ। ਤੇ ਅਸੀਂ ਜਾ ਰਹੇ ਹਾਂ ਵੱਟੋ ਵੱਟ। ਦੇਖੀ ਧਿਆਨ ਨਾਲ ਆਈ ਤੇ ਡਿੱਗ ਡਿੱਗ ਜੇ ਕਿਤੇ ਹੈ ਵੱਟ ਤੋਂ ਤਿਲਕ ਕੇ। ਵੈਸੇ ਤਿਲਕਣ ਤਾਂ ਹੈ ਨੀ ਗੀ, ਤੇ ਫਿਰ ਵੀ ਕੋਈ ਪਤਾ ਨਹੀਂ ਲੱਗਦਾ ਬੈਲੀ ਦੀ ਤਿਲਕ ਜੇ।
ਹੋਰ ਮੈਂ ਹੀਲ ਪਾਈ ਹੋਈ ਹੈ, ਹੀਲ ਵਾਲੀ ਬੈਲੀ
ਤੇ ਇੱਕ ਸਾਡੀ ਭੂਆ ਦਾ ਮੁੰਡਾ ਸਾਹਮਣੇ ਨਾ, ਉਹਨੂੰ ਵੀ ਬਹੁਤ ਸ਼ੌਂਕ ਆ। ਉਹ ਦੇਖੋ, ਉਹ ਖੇਤਾਂ ਦੇ ਵਿੱਚ ਵੜਿਆ ਫਿਰਦਾ। ਬਾਈ ਕਿਉਂ ਕਣਕ ਮਿੱਧੀ ਇਹਨਾਂ ਲੋਕਾਂ ਦੀ? ਉਹ ਜੀ ਆਪਾਂ ਵੀ ਤੁਹਾਨੂੰ ਦਿਖਾ ਦਈਏ ਇਹ ਕਿਵੇਂ ਫੋਟੋਗ੍ਰਾਫੀ ਹੋ ਰਹੀ ਹੈ ਇੱਧਰ। ਲਾ ਵਾਹ ਜੀ ਵਾਹ, ਵਾਕਈ ਯਾਰ ਬਹੁਤ ਸੋਹਣੀ ਫੋਟੋ ਆ ਰਹੀ ਹੈ। Hip hip hooray, hip hip hurray, hip hip hurray. ਇੰਜ ਹਾਂ ਸਹੀ ਆ।
ਜੈ ਮਾਤਾ ਦੀ। ਸਤਿ ਸ੍ਰੀ ਅਕਾਲ।
ਲਓ ਜੀ, ਸਾਰਾ ਕੁਝ ਮਿਕਸ ਕਰਤਾ ਇਹਨਾਂ ਨੇ ਅੱਜ ਇੱਥੇ। ਤੇ ਆਹ ਪੁਲ ਬਣਿਆ ਹੋਇਆ ਖਾਲ ਦੇ ਉੱਪਰ ਟੱਪਣ ਵਾਸਤੇ ਨਾ, ਪੂਰਾ ਖਤਰਨਾਕ ਪੁਲ ਹੈ। ਚਲੋ ਜੀ,
ਸਿੰਗਲ ਬੋਲ ਹੈ, ਮਾੜਾ ਜਿਹਾ ਪੈਰ ਫਿਸਲਿਆ ਨਹੀਂ ਤੇ ਬੰਦਾ ਥੱਲੇ।
ਤੇ ਲਓ ਜੀ ਅਸੀਂ ਪਹੁੰਚ ਗਏ ਹਾਂ ਆਪਦੇ ਖੇਤ ਦੇ ਵਿੱਚ। ਤੇ ਆਹ ਮਗਰਲੇ ਪਾਸੇ ਜੋ ਏਰੀਆ ਹੈ ਨਾ, ਸਾਡੀ ਆਪਣੀ ਕਣਕ ਬੀਜੀ ਹੋਈ ਹੈ ਤੇ ਸਾਰੇ ਆਪਣੇ ਖੇਤ ਆ ਇਹ। ਤੇ ਵੈਸੇ ਅਸੀਂ ਪਹਿਲੀ ਵਾਰ ਇੱਥੇ ਵਿਜ਼ਿਟ ਕਰ ਰਹੇ ਹਾਂ ਤੇ ਚਲੋ ਵਧੀਆ ਲੱਗਿਆ ਸਾਨੂੰ ਸਾਡੇ ਖੇਤ ਦੇਖ ਕੇ। ਜੋ ਆਪਣੇ ਚਾਚੇ ਆ ਨਾ, ਉਹ ਸਾਰੇ ਇੱਥੇ ਹੀ ਰਹਿੰਦੇ ਪਿੰਡ 'ਚ ਤੇ ਉਹਨਾਂ ਵੱਲੋਂ ਇੱਥੇ ਖੇਤੀਬਾੜੀ ਕੀਤੀ ਜਾਂਦੀ ਹੈ। ਤੇ ਸਾਡੇ ਇੱਕ ਘਰਾਂ ਦੇ ਨੇੜੇ ਖੇਤ ਹੈ, ਅਸੀਂ ਉੱਥੇ ਜਾਂਦੇ ਹੁੰਦੇ ਹਾਂ। ਤੇ ਇੱਥੇ ਅਸੀਂ ਪਹਿਲੀ ਵਾਰੀ ਆਏ ਹਾਂ, ਇਹਨੂੰ ਬਰਾਨੀ ਖੇਤ ਕਹਿ ਦਿੰਦੇ ਕਿਉਂਕਿ ਇੱਥੇ ਨਾ ਪਹਿਲਾਂ ਪਾਣੀ ਵਗੈਰਾ ਦਾ ਕੋਈ ਇੰਤਜ਼ਾਮ ਨਹੀਂ ਹੁੰਦਾ ਸੀਗਾ ਤੇ ਇਹਨੂੰ ਬਰਾਨੀ ਖੇਤਰ ਕਹਿ ਦਿੰਦੇ ਸੀਗੇ। ਚਲੋ ਅੱਜ ਤਾਂ ਫਿਰ ਵੀ ਚਲੋ ਪਾਣੀ ਦੇ ਕਾਫੀ ਸਾਧਨ ਬਣ ਚੁੱਕੇ ਆ ਤੇ ਸਾਧਨ ਚੰਗੀ ਗੱਲ ਹੈ। ਤੇ ਹੁਣ ਸਾਨੂੰ ਘਰੇ ਉਡੀਕੀ ਜਾਂਦੇ ਆ, ਚਲੋ ਮਿਲਦੇ ਹਾਂ ਅਸੀਂ ਪਿੰਡ ਵਾਲੇ ਘਰੇ। ਤੇ ਲਓ ਜੀ ਅਸੀਂ ਪਹੁੰਚ ਗਏ ਹਾਂ ਘਰੇ ਤੇ ਸਾਡੇ ਪਿੰਡ ਵਾਲੇ ਘਰੇ, ਸਾਡਾ ਦਾਦਕਾ ਘਰ ਹੈ ਜਿੱਥੇ ਅਸੀਂ ਜੰਮੇ ਆ, ਪਲੇ ਆ, ਖੇਡੇ ਆ ਨਾ, ਰੌਣਕਾਂ ਲੱਗੀਆਂ ਹੋਈਆਂ ਨਾ, ਦਾਦਕਾ ਮੇਲ,
ਕੀ ਹੋ ਗਿਆ? ਮੇਲਾ ਲਾਇਆ ਇੱਥੇ। ਵੀਰ ਤੇ ਬਾਅਦ ਜਾਣਗੇ।
ਗੱਲਾਂ ਬਾਤਾਂ ਹੋ ਰਹੀਆਂ ਪੂਰੀਆਂ। ਇੱਧਰ ਸਾਡੇ ਭੂਆ ਜੀ। ਹੈਂ, ਤੂੰ ਵੱਡਾ ਤੇ ਛੋਟਾ, ਐਵੇਂ ਲੜਾਈ ਨਾ ਕਰਿਆ ਕਰ, ਛੋਟਾ ਭਰਾ ਤੇਰਾ।
ਚੱਲੀਏ ਵੀ ਵਿਆਹ ਵਾਲੇ ਘਰੇ ਆਪਾਂ। ਚਲੋ ਚਲੋ ਆਪਾਂ ਚੱਲਦੇ ਹਾਂ ਵਿਆਹ ਵਾਲੇ ਘਰੇ ਹੁਣ। ਆਹ ਦਿਓਰ ਹੈ ਮੇਰਾ, ਇਹ ਲਾਡਲਾ ਦਿਓਰ। ਇਹ ਕਹਿੰਦੇ ਮੈਨੂੰ ਵੀ ਵੀਡੀਓ ਦੇ ਵਿੱਚ ਲਓ ਤੇ ਮੈਂ ਵੀ ਕਹਿੰਦਾ ਥੋੜੀ ਜਿਹੀ ਵਲੌਗਿੰਗ ਕਰਨੀ ਹੈ।
ਹਾਂ, ਇਹਨੇ ਵੀ ਸਟਾਰਟ ਕਰਨੀ ਹੈ ਵਲੌਗਿੰਗ।
ਹਾਂ, ਵਿਆਹ ਵਾਲੇ ਘਰੇ।
ਤੇ ਹੁਣ ਵਿਆਹ ਵਾਲੇ ਘਰੇ ਹਾਂ ਲੈ ਕੇ ਚੱਲੇ ਸਾਨੂੰ ਮੁੰਡਾ ਨਾ। ਲਓ ਜੀ ਚੱਲਿਆ ਹੈ ਖੇਤ ਨੂੰ, ਰੇੜਾ ਚੱਲਿਆ ਤੇ ਅਸੀਂ ਵੀ ਛਕਦੇ ਹਾਂ ਤੇ ਖਾਂਦੇ ਹਾਂ ਰੋਟੀ। ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਤੇ।
ਉਹ ਫਿਰ ਉਦੋਂ ਤਾਂ ਸਾਡਾ ਟਾਈਮ ਹੀ ਨਹੀਂ ਲੱਗਾ ਹੈਗਾ।
ਵਾਹਿਗੁਰੂ।
ਤੇ ਇੱਧਰ ਹੁਣ ਇੱਕ ਵਾਰ ਮੇਲ ਮਿਲਾਪ ਹੋ ਰਿਹਾ ਵਿਆਹ ਵਾਲੇ ਘਰ 'ਚ ਨਾ, ਤੇ ਇੱਕ ਵਾਰੀ ਅਸੀਂ ਜਾਂਦੇ ਹਾਂ ਤੇ ਘਰਾਂ ਨੂੰ, ਤੇ ਸੁਬਾਹ ਫੇਰ ਆਵਾਂਗੇ ਇੱਥੇ। ਅਸੀਂ ਪੂਰਾ ਫੁੱਲ ਇੰਜੋਏ ਕੀਤਾ ਇੱਥੇ।
ਇਹ ਸੀ ਸਾਡੀ ਅੱਜ ਦੀ ਪਿੰਡ ਦੀ ਵੀਡੀਓ ਛੋਟੀ ਜਿਹੀ, ਤੇ ਕਮੈਂਟ ਕਰਕੇ ਸਾਨੂੰ ਦੱਸਿਓ ਕਿਵੇਂ ਦੀ ਲੱਗੀ ਸਾਡੀ ਵੀਡੀਓ, ਸਾਡਾ ਪਿੰਡ ਕਿਹੋ ਜਿਹਾ ਲੱਗਿਆ ਤੇ ਪਿੰਡ ਦੀਆਂ ਅਸੀਂ ਯਾਦਾਂ ਨੂੰ ਤਾਜ਼ਾ ਕੀਤਾ ਹੈ।
ਹਾਂਜੀ, ਵੈਸੇ ਕੱਲ੍ਹ ਨਾ ਸਾਡੇ ਪਿੰਡ ਦੇ ਵਿੱਚ ਇੱਕ ਹੋਰ ਫੰਕਸ਼ਨ ਹੈ ਵਿਆਹ ਤੋਂ ਇਲਾਵਾ, ਇੱਕ ਵੱਖਰਾ ਜਿਹਾ ਫੰਕਸ਼ਨ ਆ, ਅਸੀਂ ਉਹਦਾ ਵਲੌਗ ਵੱਖਰਾ ਬਣਾਵਾਂਗੇ ਤੇ ਉਹ ਵੀ ਵੇਖਣ ਵਾਲੀ ਵੀਡੀਓ ਹੈ। ਤੇ ਚਲੋ ਅਸੀਂ ਇਸ ਵਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ।
ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।
ਪਾਰਟ 2 ਲਈ ਲਾਈਕ ਕਰਨਾ ਨਾ ਭੁੱਲਣਾ।